ਪੰਜਾਬ 'ਚ ਇੱਕ ਪਾਸੇ ਹੜ੍ਹ ਵਾਲੇ ਹਾਲਾਤ ਬਣੇ ਹੋਏ ਆ, ਤਮਾਮ ਲੋਕ ਜਿਹੜੇ ਨੇ ਮੌਤਾਂ ਹੋ ਰਹੀਆਂ ਉਹਨਾਂ ਦੀਆਂ, ਪਸ਼ੂ ਵਹਿ ਰਹੇ ਨੇ, ਔਰ ਦੂਸਰੇ ਪਾਸੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਖੇ ਅਰਦਾਸ ਕਰਾਈ ਗਈ ਹੈ। ਅਰਸ਼ਦੀਪ ਕਲੇਰ ਸਾਡੇ ਨਾਲ। ਕਲੇਰ ਸਾਹਿਬ, ਸਾਰਾ ਕੁਝ ਕਿਵੇਂ ਦੇਖਦੇ ਹੋ? ਕਿਉਂਕਿ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਪਹਿਲਾਂ ਉੱਥੇ ਜਿੱਤ ਹਾਸਲ ਕੀਤੀ, ਹੁਣ ਮੂਹਰੇ ਆ ਕੇ ਖੇਤਰੀ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਅਰਦਾਸ ਕਰਾ ਰਹੀ ਪੰਜਾਬ ਦੇ ਭਲੇ ਦੇ ਲਈ।
ਦੇਖੋ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਜਿਹੜੀ ਲੈਂਡ ਪੂਲਿੰਗ ਦੇ ਨਾਂ ਤੇ ਲੈਂਡ ਗ੍ਰੈਬਿੰਗ ਪਾਲਿਸੀ ਪੰਜਾਬ ਦੀ ਸਰਕਾਰ ਨੇ ਲਿਆਂਦੀ ਸੀ, ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬੀਆਂ ਦੇ ਸਾਥ ਦੇ ਨਾਲ ਉਹਦੇ ਵਿਰੁੱਧ ਸੰਘਰਸ਼ ਵਿੱਢਿਆ। ਉਦੋਂ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਸੀ ਕਿ ਇਹ ਜਿਹੜਾ ਸੰਘਰਸ਼ ਹੈ, ਇਹਦੇ 'ਚ ਸਾਨੂੰ ਕਾਮਯਾਬੀ ਬਖਸ਼ਣ, ਤੇ ਪੱਕਾ ਮੋਰਚਾ ਲਾਉਣ ਦੇ ਲਈ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕਰਕੇ ਚੱਲਣਾ ਸੀ। ਪਰ ਕਿਉਂਕਿ ਪ੍ਰੈਸ਼ਰ ਸਰਕਾਰ ਤੇ ਇੰਨਾ ਜ਼ਿਆਦਾ ਪੈ ਗਿਆ, ਪੰਜਾਬ ਉੱਠ ਕੇ ਖੜਾ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇ ਵਿੱਚ, ਉਹ ਲੈਂਡ ਪੂਲਿੰਗ ਦੀ ਪਾਲਿਸੀ ਸਰਕਾਰ ਨੂੰ ਵਾਪਸ ਲੈਣੀ ਪਈ। ਸੋ ਅੱਜ ਅਸੀਂ ਮੋਰਚਾ ਦੇ ਵਾਸਤੇ ਅਰਦਾਸ ਕਰਨੀ ਸੀ। ਸੋ ਅੱਜ ਸ਼ੁਕਰਾਨੇ ਵਜੋਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ, ਗੁਰੂ ਸਾਹਿਬ ਦਾ ਓਟ ਆਸਰਾ ਤੱਕਿਆ, ਨਾਲ ਹੀ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ, ਕਿਉਂਕਿ ਜਿਸ ਤਰੀਕੇ ਪਾਣੀ ਦੀ ਮਾਰ ਹੇਠ ਸਾਰਾ ਪੰਜਾਬ ਆਇਆ, ਲੋਕ ਘਰੋਂ ਬੇਘਰ ਹੋ ਗਏ, ਡੰਗਰ ਵੱਛੇ ਦਾ, ਮਾਲ ਦਾ ਨੁਕਸਾਨ ਹੋ ਰਿਹਾ, ਲੋਕਾਂ ਦੀਆਂ ਫਸਲਾਂ ਡੁੱਬੀਆਂ ਨੇ। ਸੋ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਇਸ ਕਹਿਰ ਤੋਂ ਪੰਜਾਬ ਨੂੰ ਬਚਾਇਆ ਜਾਵੇ। ਤੇ ਨਾਲ ਹੀ ਪੰਜਾਬ ਦੀ ਸਰਕਾਰ ਨੂੰ ਸ਼੍ਰੋਮਣੀ ਅਕਾਲੀ ਦਲ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਨੇ ਇੱਕ ਮਹੀਨੇ ਦਾ ਅਲਟੀਮੇਟਮ ਦਿੱਤਾ। ਹੁਣ ਗੱਲਾਂ ਨਹੀਂ ਸੁਣਨੀਆਂ ਮੁੱਖ ਮੰਤਰੀ ਭਗਵੰਤ ਮਾਨ ਦੀ, ਕਿਉਂਕਿ ਪਿਛਲੀ ਵਾਰ ਵੀ ਇਹਨਾਂ ਦੇ ਰਾਜ ਦੇ ਵਿੱਚ ਇਹੀ ਹਾਲਾਤ ਹੋਏ ਸੀ। ਔਰ ਤੁਸੀਂ ਕਮਾਲ ਦੀ ਗੱਲ ਦੇਖੋ ਕਿ ਨਾ ਤਾਂ ਕੱਸੀਆਂ ਦੀ, ਨਹਿਰਾਂ ਦੀ, ਨਾਲਿਆਂ ਦੀ ਕੋਈ ਸਫਾਈ ਤੱਕ ਨਹੀਂ ਹੋਈ। ਮਤਲਬ ਪੰਜਾਬ ਸਰਕਾਰ ਨੇ ਇੱਕੋ ਕੰਮ ਫੜ ਲਿਆ ਕਿ ਭਾਈ ਦਿੱਲੀ ਦੇ ਕਦਮਾਂ 'ਚ ਬੈਠੇ ਰਹਿਣਾ, ਅਰਵਿੰਦ ਕੇਜਰੀਵਾਲ ਦੀ ਰਾਜਨੀਤੀ ਕਰਨੀ ਹੈ, ਪੰਜਾਬ ਨੂੰ ਲੁੱਟਣਾ, ਪੰਜਾਬ ਕੰਨੀ ਇਹਨਾਂ ਦਾ ਕੋਈ ਧਿਆਨ ਹੀ ਨਹੀਂ। ਐਨਡੀਆਰਐਫ ਦੀ ਜਿਹੜੀ ਰਾਸ਼ੀ ਹੁੰਦੀ ਹੈ, ਉਹ ਰਾਸ਼ੀ ਦੀ ਪਹਿਲੀ ਕਿਸ਼ਤ ਇਹਨਾਂ ਨੇ ਲਈ, ਬਾਕੀ ਸੂਬਿਆਂ ਨੇ ਬਾਕੀ ਕਿਸ਼ਤਾਂ ਵੀ ਲੈ ਲਈਆਂ। ਇਹਨਾਂ ਨੇ ਪਹਿਲੀ ਕਿਸ਼ਤ ਲੈ ਕੇ ਬਾਕੀ ਦੀ ਉਹਦੀ ਪੈਸੇ ਹੀ ਨਹੀਂ ਲਏ ਜਾਂ ਪੈਸੇ ਮਿਲੇ ਨਹੀਂ। ਉਹਦਾ ਕਾਰਨ ਇਹ ਹੈ ਕਿ ਜਦੋਂ ਪਹਿਲੀ ਕਿਸ਼ਤ ਲਈ ਹੋਣੀ, ਉਹਦਾ ਯੂਸੀ ਨਹੀਂ ਦੇ ਸਕੇ ਹੋਣੇ, ਉਹ ਵੀ ਅਰਵਿੰਦ ਕੇਜਰੀਵਾਲ ਨੂੰ ਇਹਨਾਂ ਨੇ ਹਵਾਈ ਜਹਾਜ਼ਾਂ ਤੇ ਘੁਮਾਉਣ ਤੇ ਲਾਤਾ ਹੋਣਾ। ਹੁਣ ਕੱਲ ਸਾਡੇ ਮੁੱਖ ਮੰਤਰੀ ਸਾਹਿਬ, ਦੇਖੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਕਿ ਕਈ ਵਾਰ ਹਾਲਾਤ ਐਸੇ ਹੁੰਦੇ ਨੇ, ਚੰਗਾ ਨਹੀਂ ਲੱਗਦਾ ਕਿ ਆਪਾਂ ਹਰ ਜਗ੍ਹਾ ਤਮਾਸ਼ਬੀਨੀ ਕਰਨੀ ਹੈ। ਪਿਛਲੀ ਵਾਰ ਕਹਿੰਦੇ ਸੀ ਮੈਂ ਮੁਰਗੀਆਂ ਦੇ ਵੀ ਪੈਸੇ ਦਊਂਗਾ ਜੀ, ਕਿੱਥੇ ਗਏ ਜੀ ਪੈਸੇ? ਗਰਦੌਰੀਆਂ। ਹੁਣ ਤਾਂ ਅੱਠ ਅੱਠ ਫੁੱਟ ਪਾਣੀ ਫਿਰਦਾ, ਹੁਣ ਤਾਂ ਮੈਨੂੰ ਲੱਗਦਾ ਗਰਦੌਰੀਆਂ ਦੀ ਵੀ ਲੋੜ ਨਹੀਂ, ਲਿਆਓ ਦੋ ਪੈਸੇ, ਅੱਠ ਅੱਠ ਫੁੱਟ ਪਾਣੀ ਹੈ। ਤੇ ਕੱਲ ਕਹਿੰਦੇ ਜੀ ਮੈਂ ਆਪਣਾ ਜਿਹੜਾ ਹੈਲੀਕਾਪਟਰ ਹੈ, ਹੈਲੀਕਾਪਟਰ ਜਿਹੜਾ ਮੈਨੂੰ ਬਾਨਵੇਂ ਜਿਹੜੇ ਮੇਰੇ ਐਮਐਲਏ ਜਿਤਾਏ ਨੇ ਤਾਂ ਮਿਲਿਆ, ਮੈਂ ਪੰਜਾਬ ਦੀ ਸੇਵਾ ਚਲਾ ਰਿਹਾ, ਮਤਲਬ ਪੰਜਾਬ ਦੀ ਮੁਸ਼ਕਲ ਹੱਲ ਹੋ ਗਈ। ਮੁੱਖ ਮੰਤਰੀ ਸਾਹਿਬ ਬਸ ਕਰੋ, ਸਟੇਜ ਚਲਾਉਣੀ ਛੱਡ ਦਿਓ, ਇਹ ਸਟੇਟ ਹੈ। ਇੱਕ ਸਰਕਾਰ ਦਾ ਹੈਲੀਕਾਪਟਰ ਹੈ, ਉਹ ਤੁਹਾਨੂੰ ਪਤਾ ਵੀ ਕਿੰਨੀ ਉਹਦੀ ਕਪੈਸਿਟੀ ਹੈ, ਉਹ ਪੰਜ ਸੌ ਕਿਲੋ ਤੋਂ ਉੱਪਰ ਲੈ ਕੇ ਜਾ ਸਕਦਾ। ਦੋ ਉਹਦੇ ਚ ਪਾਇਲਟ ਹੋ ਗਏ, ਜੇ ਉਹਦੇ ਚ ਪੰਜ ਪੰਜ ਕਿਲੋ ਦੇ ਸੌ ਪੈਕੇਟ ਵੀ ਰੱਖ ਕੇ ਲੈ ਜਾਓਗੇ ਰਾਸ਼ਨ ਦੇ, ਪੰਜ ਸੌ ਕਿਲੋ ਹੋ ਗਿਆ। ਤੇ ਦੱਸੋ ਜੀ, ਸੌ ਬੰਦੇ ਨੂੰ ਪੰਜ ਪੰਜ ਕਿਲੋ ਚ ਆਟਾ ਵੀ ਹੋਊ, ਦਾਲ ਵੀ ਹੋਊਗੀ, ਕੀ ਵੰਡ ਦੂਗਾ ਇੱਕ ਦਿਨ ਚ ਹੈਲੀਕਾਪਟਰ? ਸੋ ਇਹ ਜਿਸ ਤਰੀਕੇ ਪੰਜਾਬ ਦੇ ਮੁੱਖ ਮੰਤਰੀ ਸਿਰਫ ਗੱਲਾਂ ਮਾਰ ਕੇ ਪੰਜਾਬੀਆਂ ਦਾ ਸਮਾਂ ਟਪਾ ਰਹੇ ਨੇ, ਇੱਕ ਮਹੀਨੇ ਦਾ ਅਲਟੀਮੇਟਮ ਦਿੰਦੇ ਆ, ਜੋ ਪੰਜਾਬ ਦਾ ਨੁਕਸਾਨ ਹੋਇਆ, ਕਿਉਂਕਿ ਪਿੰਡਾਂ ਦੇ ਪਿੰਡ ਰੁੜ ਗਏ ਨੇ, ਜਾਨ ਮਾਲ ਦਾ ਨੁਕਸਾਨ ਹੋ ਗਿਆ, ਫਸਲ ਦਾ ਹੋ ਗਿਆ, ਡੰਗਰ ਵੱਛੇ ਦਾ ਹੋ ਗਿਆ। ਜੇ ਪੰਜਾਬ ਸਰਕਾਰ ਨੇ ਪੰਜਾਬ ਦੀ ਸਾਰ ਨਾ ਲਈ ਤਾਂ ਹੁਣ ਪੱਕਾ ਮੋਰਚਾ ਸੰਘਰਸ਼ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਵਿੱਢਾਂਗੇ। ਔਰ ਮੁੱਖ ਮੰਤਰੀ ਦੇ ਤਾਂ ਆਪਣੇ ਸਤੌਜ ਦੇ ਵਿੱਚ ਪਾਣੀ ਆਇਆ ਖੜਾ, ਜਿਹੜੇ ਮੁੱਖ ਮੰਤਰੀ ਦੇ ਆਪਦੇ ਘਰ 'ਚ ਪਾਣੀ ਹੈ, ਸਾਰੇ ਪੰਜਾਬ 'ਚ ਪਾਣੀ ਹੈ, ਫਿਰਦੇ ਕਿੱਥੇ ਨੇ? ਤਮਿਲਨਾਡੂ ਜਾ ਕੇ ਜੀ ਉੱਥੇ ਫੰਕਸ਼ਨ ਅਟੈਂਡ ਕਰਦੇ ਫਿਰਦੇ ਨੇ। ਮਤਲਬ ਰੋਮ ਜਲ ਰਿਹਾ ਤੇ ਨੀਰੋ ਬੰਸਰੀ ਵਜਾ ਰਿਹਾ। ਇਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੇ ਹਾਲਾਤ ਨੇ। ਮੁੱਖ ਮੰਤਰੀ ਸਾਹਿਬ, ਪੰਜਾਬ ਨੂੰ ਜਿਹੜੀ ਕੁਦਰਤ ਦੀ ਮਾਰ ਤਾਂ ਪਈ ਹੈ, ਪਰ ਨਾਲ ਜਿਹੜੀ ਦੂਜੀ ਮਾਰ ਪੰਜਾਬ ਨੂੰ ਪਈ ਹੈ ਉਹ ਹੈ ਕਿ ਐਸੀ ਨਿਕੰਮੀ ਸਰਕਾਰ ਪੰਜਾਬੀਆਂ ਨੇ ਚੁਣ ਲਈ ਜਿਹੜੀ ਪੰਜਾਬੀਆਂ ਦੀ ਸਾਰ ਹੀ ਨਹੀਂ ਲੈਂਦੀ, ਜਿਹਨੂੰ ਇੱਕੋ ਫਿਕਰ ਹੈ ਕਿ ਮੈਂ ਕੇਜਰੀਵਾਲ ਨੂੰ ਕਿੱਦਾਂ ਖੁਸ਼ ਰੱਖਣਾ, ਦਿੱਲੀ ਨੂੰ ਕਿੱਦਾਂ ਖੁਸ਼ ਰੱਖਣਾ, ਪੰਜਾਬ ਚਾਹੇ ਜਾਵੇ ਢੱਠੇ ਖੂਹ ਦੇ ਵਿੱਚ।
ਇਹਦੇ ਨਾਲ ਅੱਜ ਜਿਵੇਂ ਇੱਕ ਮੌਤ ਹੋਈ ਖੋਦੇਬੇਟ ਪਿੰਡ ਡੇਰਾ ਬਾਬਾ ਨਾਨਕ, ਹੋਰ ਅਜਿਹੀਆਂ ਕਈ ਮੌਤਾਂ ਹੋਈਆਂ ਨੇ। ਅਸਲ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਇਹਨਾਂ ਮੌਤਾਂ ਦਾ? ਕਿਉਂਕਿ ਸਿਲਟਿੰਗ ਡੀਸਿਲਟਿੰਗ ਹੁੰਦੀ ਨਹੀਂ ਪਈ, ਨਾਲਿਆਂ ਦੇ ਵਿੱਚ, ਦਰਿਆਵਾਂ ਦੇ ਵਿੱਚ ਮਿੱਟੀ ਜੰਮੀ, ਉਹਦੇ ਉੱਪਰ ਪਾਣੀ ਆਪਣਾ ਆਪਣਾ ਰਸਤਾ ਬਣਾ ਕੇ ਫਿਰ ਪਿੰਡਾਂ 'ਚ ਵਹੀ ਜਾਂਦਾ।
ਦੇਖੋ, ਮੈਂ ਪਹਿਲਾਂ ਹੀ ਕਿਹਾ ਕਿ ਸਾਡੇ ਤਾਂ ਹਾਲੇ ਤੱਕ ਨਾਲਿਆਂ ਦੀ, ਕੱਸੀਆਂ ਦੀ, ਨਹਿਰਾਂ ਦੀ ਸਫਾਈ ਤੱਕ ਨਹੀਂ ਕਰਾਈ। ਮਤਲਬ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਕੀ ਇਸ ਗੱਲ ਦੀ ਜਵਾਬਦੇਹੀ ਦੇ ਸਕਦੇ ਨੇ ਕਿ ਜੋ ਅੱਜ ਪੰਜਾਬ ਦਾ ਹਾਲਾਤ ਇਹਦੇ ਕਰਕੇ ਜੇ ਮੌਤਾਂ ਹੋ ਰਹੀਆਂ ਨੇ, ਸਿੱਧੀ ਸਿੱਧੀ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਇਸ ਤੋਂ ਵੱਧ ਨਲਾਇਕੀ ਕਿਸੇ ਮੁੱਖ ਮੰਤਰੀ ਦੀ, ਇਸ ਤੋਂ ਵੱਧ ਨਲਾਇਕੀ ਕਿਸੇ ਸਰਕਾਰ ਦੀ ਕੀ ਹੋਊਗੀ ਕਿ ਐਡੀ ਵੱਡੀ ਆਫਤ ਤੁਹਾਡੇ ਬੂਹੇ ਤੇ ਆਈ ਖੜੀ ਹੈ ਤੇ ਤੁਸੀਂ ਉਸ ਆਫਤ ਨੂੰ ਨਾ ਪਹਿਲਾਂ ਦੇਖ ਸਕੇ। ਸਭ ਨੂੰ ਪਤਾ ਸੀ ਕਿ ਇਸ ਵਾਰ ਮਤਲਬ ਮੌਸਮ ਵਿਭਾਗ ਦਾ ਵੀ ਅਲਰਟ ਸੀ ਕਿ ਇਸ ਵਾਰ ਬਰਸਾਤਾਂ ਬਹੁਤ ਹੋਣੀਆਂ ਨੇ, ਉਹਦੇ ਬਾਵਜੂਦ ਦੱਸ ਸਕਦੇ ਨੇ ਕਿ ਕਿਉਂ ਨਹੀਂ ਸਫਾਈ ਕਰਾਈ ਗਈ? ਨਾ ਨਦੀਆਂ ਦੀ, ਨਾ ਦਰਿਆਵਾਂ ਦੀ, ਨਾ ਕੱਸੀਆਂ ਦੀ, ਕਿਤੇ ਦੀ ਸਫਾਈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਨਹੀਂ ਕਰਾਈ। ਇਹਦੀ ਜਵਾਬਦੇਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਹੈ। ਕਦੇ ਤਾਂ ਲਿਖ ਦਿੰਦੇ ਨੇ ਮੈਂ ਚਿੱਠੀ ਲਿਖਤੀ ਜੀ, ਮੈਂ ਪੰਜਾਬੀਆਂ ਨੂੰ ਕਹਿਣਾ ਜੀ ਕੇਂਦਰ ਸਰਕਾਰ ਤੁਹਾਡਾ ਰਾਸ਼ਨ ਖੋਹਣ ਲੱਗੀ ਹੈ। ਮੁੱਖ ਮੰਤਰੀ ਸਾਹਿਬ, ਅੱਜ ਸਮਾਂ ਤਾਂ ਨਹੀਂ ਪੰਜਾਬ ਡੁੱਬਿਆ ਪਿਆ, ਪਰ ਮੈਂ ਪੁੱਛਣਾ ਚਾਹੁੰਦਾ ਕਿ ਇਹ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਤੇ ਵੱਡੇ ਬਾਦਲ ਸਾਹਿਬ ਦਾ ਸੁਪਨਾ ਸੀ ਜਿਹੜਾ ਘਰ ਘਰ ਰਾਸ਼ਨ ਪਹੁੰਚਾਇਆ, ਦੋ ਰੁਪਏ ਕਿਲੋ ਕਣਕ ਤੇ ਵੀਹ ਰੁਪਏ ਕਿਲੋ ਦਾਲ। ਉਹ ਕਿਉਂ ਬੰਦ ਕੀਤਾ ਜੀ? ਉਹ ਤਾਂ ਕੇਂਦਰ ਸਰਕਾਰ ਦੇ ਪੈਸੇ ਨਾਲ ਨਹੀਂ ਚੱਲਦਾ ਸੀ, ਉਹ ਤਾਂ ਪੰਜਾਬ ਸਰਕਾਰ ਦਾ ਆਪਣਾ ਬਜਟ ਸੀ। ਪੰਜਾਬ ਸਰਕਾਰ ਆਪਣੇ ਬਜਟ ਦੇ ਨਾਲ ਬਾਦਲ ਸਾਹਿਬ ਨੇ ਉਹ ਸਕੀਮ ਚਲਾਈ ਔਰ ਐਸੀ ਕਾਮਯਾਬ ਸਕੀਮ ਸੀ ਜਿਹਨੂੰ ਦੇਸ਼ ਨੇ ਕਾਪੀ ਕੀਤਾ। ਮੁੜ ਕੇ ਮਨਮੋਹਨ ਸਿੰਘ ਜੀ ਨੇ ਉਹ ਤੇਰਾਂ ਚੌਦਾਂ ਚ ਜਾ ਕੇ ਕਾਪੀ ਕੀਤੀ। ਤੇ ਉਹ ਕਿਉਂ ਨਹੀਂ ਦਿੰਦੇ ਜੀ? ਦੱਸੋ, ਦੋ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਕਿਉਂ ਬੰਦ ਹੈ? ਔਰ ਅਕਾਲੀ ਦਲ ਦੇ ਸਮੇਂ ਜਦੋਂ ਇਹ ਦੋ ਹਜ਼ਾਰ ਸੱਤ ਦੇ ਵਿੱਚ ਪਹਿਲੀ ਕੈਬਨਿਟ 'ਚ ਸਕੀਮ ਲਿਆਂਦੀ ਗਈ ਸੀ, ਮੁੜ ਕੇ ਜਿਹੜੇ ਇਹਦੇ ਲੋਕ ਜਿਨ੍ਹਾਂ ਨੂੰ ਜਿਹੜੇ ਇਹਦਾ ਲਾਭ ਪ੍ਰਾਪਤ ਕਰਦੇ ਸੀ ਉਹ ਦੋ ਹਜ਼ਾਰ ਸਤਾਰਾਂ ਤੱਕ ਵੀਹ ਲੱਖ ਹੋ ਗਏ ਸੀ।
ਕਾਂਗਰਸ ਨੇ ਉਹਦੇ ਚੋਂ ਵੀ ਕੱਟੇ, ਉਹ ਪੰਜ ਲੱਖ ਰਹਿ ਗਏ। ਇਹਨਾਂ ਦੇ ਰਾਜ 'ਚ ਇੰਨੇ ਕੱਟ ਤੇ ਤਿੰਨ ਸਾਲ 'ਚ, ਜਿਹੜੇ ਉਦੋਂ ਕਹਿੰਦੇ ਸੀ ਨਾ ਮੈਂ ਖੁੱਲੀ ਚਿੱਠੀ ਲਿਖੀ ਹੈ ਜੀ, ਮੈਂ ਪੰਜਾਬ ਦੇ ਨਾਲ ਖੜਾ। ਭਾਈ ਜਿਹੜੇ ਵੀਹ ਲੱਖ ਲਾਭਪਾਤਰੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੋ ਹਜ਼ਾਰ ਸਤਾਰਾਂ ਤੱਕ ਬਣਾ ਕੇ ਗਈ ਸੀ, ਉਹਨਾਂ ਚੋਂ ਤਾਂ ਰਹੀ ਕੁੱਲ ਪੰਜ ਛੇ ਲੱਖ ਗਏ, ਬਾਕੀ ਕਿੱਥੇ ਗਏ ਜੀ ਤਿੰਨ ਸਾਲਾਂ ਦੇ ਵਿੱਚ? ਤੁਸੀਂ ਕੋਈ ਨਵਾਂ ਲਾਭਪਾਤਰੀ ਆਇਡੈਂਟੀਫਾਈ ਕੀਤਾ? ਹੋਰ ਕਿਸੇ ਲੋਕਾਂ ਨੂੰ ਰਾਸ਼ਨ ਦੀ ਲੋੜ ਨਹੀਂ? ਸੋ ਕੱਲੀ ਤਮਾਸ਼ਬੀਨੀ ਕਰਕੇ ਜਿਹੜਾ ਸਮਾਂ ਟਪਾਇਆ ਜਾ ਰਿਹਾ, ਅੱਜ ਪੰਜਾਬ ਉਹਦਾ ਭੁਗਤ ਭੁਗਤ।
ਬਿਲਕੁਲ, ਤਾਂ ਇਹ ਸਭ ਦੇ ਨਾਲ ਨਾਲ ਜੇਕਰ ਦੇਖਿਆ ਜਾਵੇ ਤਾਂ ਇੱਕ ਪਾਸੇ ਲੋਕ ਤਾਂ ਪਰੇਸ਼ਾਨ ਨੇ, ਨਾਲ ਦੀ ਨਾਲ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਮੂਹਰੇ ਹੋ ਕੇ ਹੜ੍ਹਾਂ 'ਚ ਜਾ ਰਹੀ ਹੈ। ਅੱਜ ਅਰਦਾਸ ਕਰਾਈ ਹੈ ਪੰਜਾਬ ਦੇ ਭਲੇ ਲਈ। ਸੋ ਇਸ ਤੋਂ ਬਾਅਦ ਮੁੱਖ ਮੰਤਰੀ ਵੱਲੋਂ ਕੀ ਕੁਝ ਹਾਲਾਤ ਬਦਲੇ ਜਾਂਦੇ ਜਾਂ ਫਿਰ ਦੇਖਣਾ ਅਹਿਮ ਰਹੇਗਾ। ਕੈਮਰਾ ਪਰਸਨ ਰਾਜਕੁਮਾਰ ਸਿੰਘ ਦੇ ਨਾਲ ਮਨਜੋਤ ਸਿੰਘ ਕਾਂਗ, PTC News, ਅੰਮ੍ਰਿਤਸਰ।